ਜੀ ਮੈਨੂੰ ਉਮੀਦ ਹੀ ਨਹੀਂ ਸੀ ਜੀ ਮੈਂ ਬਚੂਗੀ ਕਿ ਨਹੀਂ। ਹਾਂਜੀ, ਮੈਂ ਆਪਦੇ ਬੱਚੇ ਚ ਆ ਗਈ ਜੀ, ਇੰਨਾ ਬਹੁਤ ਹੈ ਜੀ।
ਪਰਮਾਤਮਾ ਦੀ ਇਹੋ ਜੀ ਮਿਹਰ ਹੋਈ, ਇਹ ਭੈਣ ਜਿਹੜੀ ਇੱਕ ਸਮਾਂ ਇੱਥੇ ਮੰਜੇ ਤੇ ਪਈ ਸੀ ਜਦੋਂ ਮਿਲੇ ਸੀਗੇ, ਇਲਾਜ ਵੀ ਭੈਣ ਦਾ ਆਪ ਸਭ ਸੰਗਤ ਦੇ ਸਹਿਯੋਗ ਨਾਲ ਕਰਾਇਆ। ਅੱਜ ਭੈਣ ਉਦੋਂ ਸਾਨੂੰ ਜ਼ਿਆਦਾ ਖੁਸ਼ੀ ਹੋਈ ਜਦੋਂ ਅਸੀਂ ਇਹਨੂੰ ਤੁਰਦੀ ਨੂੰ ਦੇਖਿਆ, ਕਿਉਂਕਿ ਉਹ ਤਾਂ ਮੰਜੇ ਤੇ ਪਈ ਸੀ। ਇਹ ਚੱਲ ਕੇ ਉੱਥੋਂ ਵਧੀਆ ਖੁਸ਼ ਹੋ ਕੇ ਜਦੋਂ ਆਈ ਤੇ ਸਾਡਾ ਵੀ ਜਿਹੜਾ ਮਨ ਆ ਉਹ ਬੜਾ ਖੁਸ਼ ਹੋ ਗਿਆ। ਇਹ ਸਭ ਆਪ ਸਭ ਸੰਗਤ ਦੇ ਸਹਿਯੋਗ ਕਰਕੇ ਹੋਇਆ। ਇਹਨਾਂ ਦਾ ਜਿਹੜਾ ਹਸਬੈਂਡ ਆ ਉਹ ਇੱਕ ਸਮਾਂ ਸੀ ਉਹ ਭੱਠੇ ਦੇ ਵਿਚਾਰਾ ਕੰਮ ਕਰਦਾ ਸੀ ਤੇ ਜੋ ਪੈਸੇ ਉੱਥੋਂ ਲਿਆਉਂਦਾ ਹੁੰਦਾ ਸੀ ਉਹਦੇ ਨਾਲ ਤਾਂ ਇਹਦੇ ਵਿਚਾਰੀ ਦੇ ਬੈਗ ਹੀ ਬਦਲੇ ਜਾਂਦੇ ਸੀ। ਅੱਜ ਆਪ ਸਭ ਸੰਗਤ ਦੇ ਸਹਿਯੋਗ ਨਾਲ ਉਹਨੇ ਛੋਟਾ ਹਾਥੀ ਲੈ ਲਿਆ ਅਤੇ ਹੁਣ ਉਹ ਵਧੀਆ ਗੇੜੇ ਲਾਉਂਦਾ। ਅਸੀਂ ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।